ਹਾਂਜੀ, ਆਹ ਜਿਹੜੇ ਪਿੰਡ ਦਾ ਤੁਸੀਂ ਦਰਸ਼ਨ ਕਰ ਰਹੇ ਜੀ, ਇਹ ਸਭਰਾ ਨਗਰ ਹੈ ਜੀ। ਬਹੁਤ ਵੱਡਾ ਪਿੰਡ ਹੈ ਜੀ, ਬੜੇ ਭਲਵਾਨ ਪੈਦਾ ਹੋਏ ਜੀ, ਬਹੁਤ ਜ਼ਿਆਦਾ ਕਵੀਸ਼ਰ ਪੈਦਾ ਹੋਇਆ ਜੀ ਇਸ ਪਿੰਡ ਦੇ ਵਿੱਚ। ਬਾਕੀ ਆਹ ਦੇਖੋ, ਬਹੁਤ ਵੱਡੀ ਆਬਾਦੀ ਵਾਲਾ ਇਹ ਨਗਰ ਹੈ ਜੀ। ਸਭ ਤੋਂ ਵੱਧ ਜ਼ਮੀਨ ਆ ਪੰਚਾਇਤੀ ਇਸ ਪਿੰਡ ਦੀ, ਕਿਉਂਕਿ ਇੱਕ ਇਹ ਸੁਰ ਸਿੰਘ ਤੇ ਇੱਕ ਵਲਟੋਹਾ, ਇਹ ਨਗਰ ਮਾਝੇ ਦੇ ਵਿੱਚ ਬਹੁਤ ਵੱਡੇ ਪਿੰਡ ਆ ਜੀ। ਠੀਕ ਆ ਜੀ, ਬਾਕੀ ਆਜੋ ਤੁਹਾਨੂੰ ਸਾਰੇ ਦਰਸ਼ਨ ਕਰਾ ਰਹੇ ਆਂ ਇਸ ਨਗਰ ਦੇ, ਦੂਰ ਤੱਕ ਇੱਕ ਵਾਰ ਵੀਡੀਓ ਦੇਖੋ। ਇਹ ਗਦਾਈ ਕੀ ਪੱਤੀ ਦਾ ਗੁਰਦੁਆਰਾ ਹੈ ਜੀ, ਪੱਤੀ ਦੇ ਸਹਿਯੋਗ ਨਾਲ, ਤੇ ਬਾਕੀ NRI ਭਰਾਵਾਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਜੀ। ਹਾਂਜੀ ਸ਼ਾਹ ਜੀ, ਹਾਂਜੀ ਹਾਂਜੀ, ਆਹ ਦੇਖੋ ਸ਼ਾਹ ਸਾਡਾ ਆਵਾਜ਼ਾਂ ਮਾਰੀ ਜਾ ਰਿਹਾ। ਆਹ ਦੇਖੋ ਸ਼ਾਹ, ਡਾਢਾ ਸ਼ਾਹ। ਆ ਗਈ, ਆ ਗਈ ਤਸਵੀਰ ਤੁਹਾਡੀ ਜੀ। ਗਦਾਈ। ਬਸ ਜੀ ਬਸ, ਚਾਹ ਪਾਣੀ ਛਕ ਕੇ ਜੀ। ਠੀਕ ਹੈ ਜੀ। ਆਹ ਗਦਾਈ ਕੀ ਪੱਤੀ ਆ ਗਈ ਜੀ ਇਸ ਸਾਈਡ। ਬਾਕੀ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਆਹ ਦੇਖੋ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਕਿਲ੍ਹਾ ਸਾਹਿਬ, ਗੁਰਦੁਆਰਾ ਸਾਹਿਬ ਦੇ ਆਹ ਦਰਸ਼ਨ ਕਰੋ ਜੀ। ਆਹ ਕਿਲ੍ਹਾ ਸਾਹਿਬ ਆ ਜੀ, ਉਹ ਜਿੱਥੇ ਟਾਵਰ ਦੇ ਨਾਲ। ਇਹ ਬਾਬਾ ਪੂਰਨ ਸਿੰਘ ਜੀ ਦਾ ਗੁਰਦੁਆਰਾ ਜੀ। ਆਹ ਦੇਖੋ ਬਾਬਾ ਪੂਰਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਬਾਕੀ ਉਹ ਜ਼ਮੀਨਾਂ ਬਹੁਤ ਆ ਪਿੰਡ ਨਗਰ ਦੀਆਂ, ਵੇਖੋ ਕਿਵੇਂ ਅਜੇ ਤੱਕ ਵੀ ਖਾਲੀ ਪਈਆਂ ਜ਼ਮੀਨਾਂ ਜਿਹੜੀਆਂ ਬਣਨ ਵਾਲੀਆਂ ਜੀ ਸਭਰਾ ਨਗਰ ਦੀਆਂ। ਠੀਕ ਆ ਜੀ, ਤੁਹਾਨੂੰ ਵੇਖੋ ਦੂਰ ਤੱਕ ਨਗਰ ਨਜ਼ਰ ਮਾਰੋ ਜੀ, ਏਡਾ ਨਗਰ ਵੱਡਾ ਮਾਝੇ ਦੇ ਵਿੱਚ। ਸੁਰ ਸਿੰਘ ਦੱਸਿਆ ਤੁਹਾਨੂੰ ਤੇ ਵਲਟੋਹਾ, ਇਹ ਮੰਨੇ ਪਰਮੰਨੇ ਪਿੰਡ ਹੈ ਜੀ। ਦੇਖੋ ਹਨਾ, ਗਦਾਈ ਕੀ ਪੱਤੀ ਇੱਧਰ ਆ ਗਿਆ, ਦਰਿਆ ਵਾਲੀ ਸਾਈਡ ਆ ਗਿਆ ਜੀ, ਆਹ ਥਾੜ ਏਰੀਆ ਆ ਗਿਆ ਇਸ ਸਾਈਡ ਜੀ। ਆਹ ਸਾਰਾ ਏਰੀਆ ਥਾੜ ਆ, ਇਸ ਸਾਈਡ ਸਾਰਾ ਥਾੜ ਆ ਜੀ। ਇਸ ਸਾਈਡ ਸਾਰਾ ਮਾਝਾ ਏਰੀਆ ਜੀ, ਆਹ ਸਾਰਾ ਮਾਝਾ ਵਸਿਆ ਜੀ, ਮਾਝਾ, ਇਸ ਬੰਨੇ ਮਾਝਾ। ਠੀਕ ਆ ਜੀ ਵੀਰ ਜੀ, ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰੋ, ਬਾਕੀ ਆਪਣੇ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਉੱਤਮ ਕਿਸਾਨ ਵੈਲਫੇਅਰ ਯੂਨੀਅਨ, ਇਹ ਆਪਣਾ ਚੈਨਲ ਹੈ ਜੀ, ਦਿਲਬਾਗ ਰੰਧਾਵਾ ਉੱਤਮ ਕਿਸਾਨ, ਇਹ ਆਪਣਾ ਯੂਟਿਊਬ ਚੈਨਲ ਹੈ ਜੀ। ਬਾਕੀ ਪੇਜ ਵਾਲਾ ਤੁਹਾਨੂੰ ਮੈਂ ਦੱਸ ਦਿੰਦਾ ਜੀ, ਦਿਲਬਾਗ ਰੰਧਾਵਾ ਸਭਰਾ ਆਪਣਾ ਪੇਜ ਚੱਲਦਾ ਹੈ ਜੀ, ਉਹਨੂੰ ਫੋਲੋ ਕਰੋ ਜੀ। ਧੰਨਵਾਦ, ਜਿਉਂਦੇ ਵਸਦੇ ਰਹੋ ਜੀ।